ਵੀਰੇ, ਮੈਨੂੰ ਲੁਕੋ ਲਓ।
ਉਹ ਤੂੰ ਇੱਧਰ ਕਿੱਧਰ ਆ ਗਈ? ਤੈਨੂੰ ਤਾਂ ਹਟਾਤਾ ਹੋਇਆ ਵਾ।
ਵੀਰੇ, ਮੇਰੇ ਪਿੱਛੇ ਕੋਈ ਪਿਆ ਵਾ, ਮੈਨੂੰ ਜਲਦੀ ਲੁਕੋ ਲਓ, ਵੀਰੇ ਨੂੰ ਲੱਭ ਲੈਣਾ ਮੈਨੂੰ।
ਤੇ ਫਿਰ ਮੈਂ ਕੀ ਕਰਾਂ? ਇਹੋ ਜਿਹਾ ਕੀ ਕਰ ਆਈ ਤੂੰ?
ਵੀਰੇ, ਬਾਅਦ ਚ ਦੱਸਦੀ ਹਾਂ, ਮੈਨੂੰ ਲੁਕੋ ਤਾਂ ਸਹੀ ਪਹਿਲਾਂ।
ਚੱਲ ਆ ਜਾ, ਸਿਮਰਨ ਨੂੰ ਲੁਕੋ ਪਿੱਛੇ ਯਾਰ।
ਭਾਜੀ ਯਾਰ, ਇੱਥੇ ਕੁੜੀ ਆਈ ਛੋਟੀ ਜੀ?
ਨਹੀਂ ਨਹੀਂ, ਇੱਥੇ ਤਾਂ ਕੋਈ ਨਹੀਂ ਆਇਆ।
ਭਾਜੀ, ਗ੍ਰੇ ਰੰਗ ਦਾ ਸੂਟ ਪਾਇਆ ਹੋਇਆ।
ਨਹੀਂ ਨਹੀਂ।
ਭਾਈ, ਦੱਸ ਦੋ ਜੇ ਆਈ ਆ ਤੇ ਮੇਰਾ ਨੁਕਸਾਨ ਹੋ ਜਾਣਾ ਜੀ।
ਹੋਇਆ ਕੀ ਆ?
ਉਹ ਭਾਜੀ, ਮੈਂ ਮਾਰਕੀਟ 'ਚ ਖੜਾ ਸੀਗਾ, ਮੇਰੀ ਮੁੰਦਰੀ ਲਾ ਕੇ ਭੱਜ ਗਈ ਭਾਜੀ, ਸੋਨੇ ਦੀ।
ਮੁੰਦਰੀ, ਉਹ ਵੀ ਸੋਨੇ ਦੀ?
ਭਾਜੀ, 50,000 ਦੀ ਮੁੰਦਰੀ ਆ ਯਾਰ, ਮੈਂ ਕਿੱਥੇ ਜਾਊਂਗਾ? ਮੇਰਾ ਨੁਕਸਾਨ ਹੋ ਜਾਣਾ ਜੀ।
ਇੱਥੇ ਤਾਂ ਕੋਈ ਨਹੀਂ ਆਇਆ, ਤੁਸੀਂ ਜਾਓ, ਟਾਈਮ ਨਾ ਵੇਸਟ ਕਰੋ, ਹੋਰ ਨਾਲ ਦੀ ਦੁਕਾਨ 'ਚ ਜਾ ਕੇ ਨਾ ਵੜ ਗਏ ਹੋਵੇ।
ਭਾਜੀ, ਮੈਂ ਵੜਦੀ ਦੇਖੀ ਹੈ ਜੀ, ਮੈਂ ਭੱਜ ਕੇ ਆਇਆ ਮਗਰ, ਉਹ ਉੱਥੋਂ ਭਜਾ ਕੇ ਲੈ ਕੇ ਆਈ ਹੈ ਜੀ, ਨਿੱਕੀ ਜੀ, ਭੱਜਦੀ ਬਹੁਤ ਤੇਜ਼ ਆ ਜੀ ਉਹ ਤਾਂ।
ਪਤਾ ਨਹੀਂ ਫਿਰ, ਇੱਥੇ ਤਾਂ ਕੋਈ ਨਹੀਂ ਆਈ।
ਯਾਰ, ਮੇਰਾ ਤਾਂ ਨੁਕਸਾਨ ਹੋ ਗਿਆ ਨਾ ਭਾਜੀ।
ਆ ਜਾਓ ਭਾਜੀ, ਮੈਂ ਵੀ ਦੇਖ ਲੈਣਾ ਕਿੱਥੇ ਆ, ਦੇਖ ਲੈਨੇ, ਆ ਜਾਓ।
ਭਾਜੀ, ਦੇਖ ਲਓ ਜੀ, ਇੱਥੇ ਕਿਤੇ ਹੈ ਹੀ ਨਹੀਂ ਜੀ।
ਭਾਈ, ਤੁਸੀਂ ਆਪ ਦੇਖ ਲਓ, ਮੈਂ ਅੰਦਰ ਕੰਮ ਵੀ ਕਰਨਾ, ਗਾਹਕ ਆ ਗਏ ਆ।
ਵੀਰੇ, ਹਾਂ, ਆ ਕੀ ਕੀਤਾ ਨੇਹਾ ਨੇ?
ਕਿੱਥੇ ਆ? ਬੁਲਾ ਇਹਨੂੰ ਇੱਧਰ।
ਨੇਹਾ, ਅੱਗੇ ਆ।
ਹਾਂਜੀ ਵੀਰੇ।
ਕੀ ਹਾਂਜੀ ਵੀਰੇ? ਚੰਗੀ ਭਲੀ ਹੁੰਦੀ ਸੀ, ਚੋਰੀਆਂ ਕਰਨ ਲੱਗੀ ਆ?
ਨਹੀਂ ਵੀਰੇ।
ਕੀ ਨਹੀਂ? ਦਿਖਾ ਕਿੱਥੇ ਮੁੰਦਰੀ?
ਵੀਰੇ, ਕੁਛ ਨਹੀਂ ਹੈਗਾ।
ਉਹ ਦਿਖਾ, ਵੱਡੀ ਬਣਦੀ ਵੀ ਸਿਆਣੀ। ਹੁਣ ਕੋਈ ਕੰਮ ਨਹੀਂ ਮਿਲਿਆ ਤਾਂ ਚੋਰੀਆਂ ਕਰੇਂਗੀ ਤੂੰ?
ਨਹੀਂ ਵੀਰੇ।
ਕੀ ਨਹੀਂ ਵੀਰੇ? ਬੁਲਾਵਾਂ ਉਹਨਾਂ ਨੂੰ?
ਨਹੀਂ ਵੀਰੇ, ਬੁਲਾਇਓ ਨਾ, ਮੈਨੂੰ ਜਾ ਲੈਣ ਦਿਓ।
ਜਾ ਫਿਰ।
ਵੀਰੇ, ਮੁੰਦਰੀ ਤਾਂ ਦੇ ਦਿਓ।
ਇਹ ਕਿਉਂ ਦਵਾਂ? ਇਹ ਨਹੀਂ ਮਿਲਣੀ ਤੈਨੂੰ ਹੁਣ। ਜਾ ਹੁਣ, ਖੜੀ ਕੀ ਕਰਦੀ ਆ?
ਵੀਰੇ, ਮੁੰਦਰੀ ਦੇ ਦਿਓ, ਮੈਂ ਜਾਣਾ ਵਾ।
ਮੁੰਦਰੀ ਚਾਹੀਦੀ ਆ? ਚੱਲ ਆ, ਮੁੰਦਰੀ ਵੀ ਲੈ ਕੇ ਚੱਲਦਾ, ਤੈਨੂੰ ਫੜਾਨਾ ਉਹਨਾਂ ਨੂੰ, ਆ ਜਾ।
ਨਹੀਂ ਵੀਰੇ, ਮੈਂ ਕਿਸੇ ਨੂੰ ਫੜਾਈਓ ਨਾ। ਵੀਰੇ, ਦੇ ਦਿਓ ਨਾ ਪਲੀਜ਼, ਮੈਂ ਜਾਣਾ ਵਾ।
ਤੂੰ ਕੀ ਜਾਣਾ? ਮੈਂ ਤੈਨੂੰ ਲੈ ਕੇ ਜਾਊਂਗਾ ਪੁਲਿਸ ਵਾਲਿਆਂ ਕੋਲ।
ਵੀਰੇ, ਪੁਲਿਸ ਵਾਲੇ ਕੋਲ ਲੈ ਕੇ ਜਾਈਓ ਮੈਨੂੰ।
ਪੁਲਿਸ ਵਾਲਿਆਂ ਕੋਲ ਨਾ ਲੈ ਕੇ ਜਾਓ। ਤੇ ਚੋਰੀਆਂ ਕਿਉਂ ਕਰਦੀ ਪਈ ਆ ਤੂੰ ਫਿਰ? ਤੈਨੂੰ ਪਤਾ ਵੀ ਹੈਗਾ ਕਿੰਨੇ ਦੀ ਇਹ?
ਵੀਰੇ, 10,000 ਦੀ ਹੋਊਗੀ।
10,000 ਦੀ? ਇਹ ਤਾਂ ਠੀਕ ਆ, ਇਹਨੂੰ ਕਿਹੜਾ ਪਤਾ ਲੱਗਣਾ ਵਾ। ਹਾਂ, ਹੈਗੀ ਆ 10,000 ਦੀ।
ਵੀਰੇ, ਦੇ ਦਿਓ ਮੁੰਦਰੀ, ਮੈਂ ਜਾਵਾਂ ਫਿਰ।
ਮੁੰਦਰੀ ਨਹੀਂ ਮੈਂ ਦੇਣੀ। ਅੱਧੇ ਅੱਧੇ ਕਰ ਲੈਨੇ ਆ, ਨਾ ਤੇਰੀ ਨਾ ਮੇਰੀ। 5000 ਦੇ ਦੇਣਾ ਤੈਨੂੰ। ਬੋਲ, ਚਾਹੀਦੇ ਆ?
ਠੀਕ ਆ ਵੀਰੇ।
ਆ ਫੜ। ਚੁੱਪ ਕਰਕੇ ਇੱਧਰੋਂ ਨਹੀਂ ਜਾਣਾ, ਇੱਧਰੋਂ ਨਿਕਲ ਜਾ ਪਿਛਲੀ ਗਲੀ ਚੋਂ, ਠੀਕ ਆ?
ਠੀਕ ਆ।
ਨਾ ਤੂੰ ਮੈਨੂੰ ਜਾਣਦੀ, ਨਾ ਮੈਂ ਤੈਨੂੰ ਜਾਣਦਾ। ਚੱਲ।
ਆਹ ਬਣੀ ਨਾ ਗੱਲ, 5000 ਨਾ 50,000 ਕਮਾ ਲਏ। ਹੁਣ ਤਾਂ 2 ਦਿਨ ਕੰਮ ਕਰਨ ਦੀ ਵੀ ਨਹੀਂ ਲੋੜ।
ਆ ਕੀ ਕਰਦੇ ਪਏ ਹੋ ਤੁਸੀਂ?
ਤੂੰ ਚੁੱਪ ਰਹਿ, ਕੰਮ ਕਰ ਆਪਣਾ। ਆ ਭਾਜੀ, ਆ ਲਓ, ਆ ਦੇ ਦਿਓ ਜਿਹੜਾ 50,000 ਬਣਦਾ ਮੇਰਾ।
ਬਾਬਾ ਭਾਜੀ, ਕੀ ਗੱਲ, ਠੀਕ ਹੋ?
ਠੀਕ ਆ ਭਾਜੀ।
ਬਹਿ ਜਾਓ, ਪਾਣੀ ਪੂਣੀ ਪਿਆਈਏ?
ਉਹ ਨਾ ਨਾ, ਪਾਣੀ ਪੂਣੀ ਛੱਡੋ, ਮੈਂ ਦੁਕਾਨ ਖੁੱਲੀ ਛੱਡ ਕੇ ਆਇਆ। ਆ ਜਿਹੜਾ ਤੋਲ ਕੇ ਦੇਖੋ, 50-55,000 ਬਣਦਾ, ਮੈਨੂੰ ਦੇ ਦਿਓ।
ਖਾਧਾ ਕੀ ਅੱਜ ਤੁਸੀਂ? ਗਲਤ ਤਾਂ ਨਹੀਂ ਖਾ ਲਿਆ ਕੁਛ?
ਨਹੀਂ ਭਾਜੀ, ਚੰਗਾ ਭਲਾ ਤੁਹਾਡੇ ਸਾਹਮਣੇ।
ਮਜ਼ਾਕ ਕਰਨ ਨੂੰ ਅਸੀਂ ਲੱਭੇ ਹਾਂ?
ਕੀ ਹੋ ਗਿਆ ਭਾਜੀ? ਉਹ ਇਹਨੂੰ ਤੋਲੋ, ਚੈੱਕ ਕਰੋ ਨਾ ਧਿਆਨ ਨਾਲ।
ਇੱਦਾਂ ਹੀ ਪਤਾ ਲੱਗ ਜਾਂਦਾ ਭਾਜੀ ਸਾਨੂੰ, ਅਸੀਂ ਅੱਜ ਦੇ ਥੋੜ੍ਹੀ ਆ, ਮੈਨੂੰ ਕੰਮ ਕਰਦੇ ਨੂੰ ਇੰਨੇ ਸਾਲ ਹੋ ਗਏ। ਇਹ ਤਾਂ ਨਕਲੀ ਹੈ, ਮੈਂ ਤਾਂ ਦੇਖ ਕੇ ਦੱਸ ਦਿੰਦਾ ਵੀ ਨਕਲੀ ਹੈ।
ਕਿੰਨੇ ਪੈਸੇ ਆ?
5000 ਵੀਰੇ।
ਕਿੰਨੇ ਪੈਸੇ ਸੀ ਤੇਰੇ?
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਤਾਂ ਠੀਕ ਹੈ, ਕੱਲ ਕਿੱਥੇ ਸੀਗੀ?
ਵੀਰੇ, ਉਹ ਘਰੇ ਰਿਸ਼ਤੇਦਾਰ ਆਏ ਹੋਏ ਸੀਗੇ।
ਉਹ ਤੇਰੇ ਰੋਜ਼ ਹੀ ਰਿਸ਼ਤੇਦਾਰ ਆਏ ਹੁੰਦੇ ਆ? ਚਾਰ ਛੁੱਟੀਆਂ ਤੂੰ ਪਹਿਲੇ ਕਰ ਚੁੱਕੀ ਆ।
ਵੀਰੇ, ਅਗਰ ਤਾਂ ਮੈਂ ਬਿਮਾਰ ਸੀ ਨਾ, ਤਾਂ ਛੁੱਟੀ ਕੀਤੀ ਸੀ।
ਉਹ ਬਹਾਨੇ ਲਾਣੇ ਛੱਡ ਦੇ, ਮੇਰੀ ਗੱਲ ਤਾਂ ਮੰਨ ਤੂੰ, ਤੂੰ ਕਿਤੇ ਹੋਰ ਹੀ ਕੰਮ ਕਰ ਲੈ।
ਵੀਰੇ, ਖੜੇ ਪੈਰਾਂ ਨੂੰ ਮੈਂ ਕਿੱਥੇ ਜਾਊਂਗੀ ਕੰਮ ਲੱਭਣ?
ਇਹ ਤੂੰ ਦੇਖ, ਜੇ ਛੁੱਟੀ ਕਰਨੀ ਬੰਦਾ ਫੋਨ ਕਰਦਾ ਵਾ, ਤੂੰ ਤਾਂ ਬਗੈਰ ਦੱਸੀ ਛੁੱਟੀ ਕਰ ਲੈਂਦੀ ਆ। ਨਾਲੇ ਤੇਰੀ ਜਗ੍ਹਾ ਮੈਂ ਹੋਰ ਕੋਈ ਕੁੜੀ ਰੱਖ ਲਈ ਆ, ਤੇਰੀ ਹੁਣ ਲੋੜ ਹੈ ਨਹੀਂ ਸਾਨੂੰ।
ਵੀਰੇ, ਮੇਰਾ 5000 ਤਾਂ ਦੇ ਦਿਓ ਫਿਰ।
ਕੋਈ ਨਹੀਂ, ਜਦੋਂ ਹੋਣਗੇ ਦੇ ਦਾਂਗੇ, ਹਾਲੇ ਹੈ ਨਹੀਂ ਮੇਰੇ ਕੋਲ ਪੈਸੇ। ਕੀ ਸੋਚੀ ਜਾਨੀ ਆ?
ਵੀਰੇ।
ਬੇਟਾ, ਬੈਗ ਟੰਗਿਆ ਹੋਇਆ, ਚਲੋ ਲੱਭੋ ਕੋਈ ਹੋਰ ਕੰਮ।
ਨੇਹਾ।
ਹਾਂਜੀ ਵੀਰੇ।
ਕਰਦਾ ਭਾਜੀ ਮੈਂ ਤੁਹਾਨੂੰ। ਕੀ ਹੋਇਆ ਬੇਟੇ, ਰੋਈ ਜਾਨੀ ਆ?
ਵੀਰੇ, ਜਿੱਥੇ ਮੈਂ ਕੰਮ ਕਰਦੀ ਸੀ ਨਾ, ਉਹਨਾਂ ਨੇ ਮੈਨੂੰ ਕੰਮ ਤੋਂ ਕੱਢ ਦਿੱਤਾ।
ਹੈਪੀ ਸਟੋਰ ਤੇ?
ਹਾਂਜੀ ਵੀਰੇ।
ਕੰਮ ਤੋਂ ਕੱਢਤਾ?
ਹਾਂਜੀ।
ਕੀ ਗੱਲ ਹੋ ਗਈ?
ਵੀਰੇ, ਮੈਂ ਨਾ ਕੱਲ੍ਹ ਛੁੱਟੀ ਕੀਤੀ ਸੀਗੀ, ਘਰੇ ਰਿਸ਼ਤੇਦਾਰ ਆਏ ਹੋਏ ਸੀਗੇ। ਮੈਂ ਆਈ ਨਹੀਂ, ਉਹਨਾਂ ਨੇ ਮੈਨੂੰ ਮੇਰੀ ਜਗ੍ਹਾ ਦੂਜੀ ਕੁੜੀ ਰੱਖ ਲਈ ਆ।
ਅੱਛਾ, ਤੇ ਫਿਰ ਤੂੰ ਰੋ ਕਿਉਂ ਰਹੀ ਆ? ਤੈਨੂੰ ਕਿਤੇ ਹੋਰ ਲਵਾ ਦਿੰਨਾ ਮੈਂ।
ਨਹੀਂ ਵੀਰੇ, ਉਹਨਾਂ ਨੇ ਮੇਰਾ 5000 ਵੀ ਦੱਬ ਲਿਆ, ਕਹਿੰਦੇ 5000 ਨਹੀਂ ਦੇਣਾ ਮੈਂ ਤੈਨੂੰ, ਤੂੰ ਜਾ ਜਿੱਥੇ ਜਾਣਾ।
5000 ਰੁਪਏ ਤੂੰ ਲੈਣਾ ਹੈ, ਹਨਾ?
ਹਾਂਜੀ ਵੀਰੇ।
ਕੋਈ ਨਾ, ਤੂੰ ਰੋ ਨਾ ਪੁੱਤ, ਤੈਨੂੰ 5000 ਮੈਂ ਦਵਾਉਂਗਾ। ਤੈਨੂੰ ਮੈਂ ਜਿੱਦਾਂ ਕਹਿੰਦਾ ਤੂੰ ਉੱਦਾਂ ਕਰ, ਠੀਕ ਹੈ? ਨਾਲੇ ਮੈਂ ਤੈਨੂੰ ਕੰਮ ਤੇ ਵੀ ਲਵਾਨਾ।
ਮਿਲ ਗਏ ਨਾ ਪੈਸੇ?
ਹਾਂਜੀ ਵੀਰੇ।
ਤੇ ਮੈਨੂੰ ਕਿਉਂ ਦੇ ਰਹੀ ਆ?
ਵੀਰੇ, ਤੁਸੀਂ ਜਿਹੜਾ ਤਰੀਕਾ ਅਪਣਾਇਆ ਸੀ ਉਹ ਕੰਮ ਆ ਗਿਆ।
ਦੇਖ ਬਾਈ, ਮੇਰਾ ਤਰੀਕਾ ਜ਼ਰੂਰ ਗਲਤ ਸੀਗਾ। ਸਾਰੇ ਸੋਚਣਗੇ ਮੈਂ ਉਹਨੂੰ ਧੋਖਾ ਦਿੱਤਾ, ਪਰ ਅਸਲ ਗੱਲ ਤਾਂ ਇਹ ਆ ਨਾ, ਉਹਨੇ ਤੇਰਾ ਹੱਕ ਮਾਰਿਆ ਸੀ। ਤੇ ਸਾਡੇ ਗੁਰੂ ਸਾਹਿਬਾਨਾਂ ਨੇ ਕਿਹਾ ਹੋਇਆ, ਜੇ ਤੁਸੀਂ ਦਸਾਂ ਨੋਹਾਂ ਦੀ ਕਿਰਤ ਕਰ ਰਹੇ ਹੋ ਨਾ, ਤਾਂ ਆਪਣਾ ਹੱਕ ਕਦੇ ਨਾ ਛੱਡੋ।
ਹਾਂਜੀ।
ਠੀਕ ਹੈ ਕੁੜੀਏ?
ਹਾਂਜੀ ਵੀਰੇ।
ਇਹ ਮੇਰਾ ਸੁਭਾਗਿਆ ਹੈ ਕਿ ਮੈਨੂੰ ਮੌਕਾ ਮਿਲਿਆ ਤੇਰੀ ਹੈਲਪ ਕਰਨ ਦਾ।
ਜੀ।
ਮੈਂ ਗੁਰੂ ਸਾਹਿਬ ਤੋਂ ਆਪ ਹੀ ਮਾਫੀ ਮੰਗ ਲੂੰਗਾ ਕਿ ਰੱਬਾ, ਤਰੀਕਾ ਤਾਂ ਮੇਰਾ ਗਲਤ ਸੀਗਾ, ਪਰ ਉਹਨੂੰ ਸਬਕ ਸਿਖਾਉਣਾ ਸੀ। ਹੁਣ ਤੱਕ ਤਾਂ ਉਹਨੂੰ ਪਤਾ ਲੱਗ ਗਿਆ ਹੋਊਗਾ ਕਿ ਉਹਦੇ ਨਾਲ ਕੀ ਹੋਇਆ।
ਹਾਂਜੀ ਵੀਰੇ।
ਆਪਾਂ ਭੁੱਲ ਜਾਂਦੇ ਹਾਂ, ਜਦੋਂ ਦੋ ਕੁ ਪੈਸੇ ਆ ਜਾਂਦੇ ਆ, ਆਪਾਂ ਗਰੀਬਾਂ ਦੇ ਹੱਕ ਮਾਰਨ ਲੱਗ ਜਾਂਦੇ ਹਾਂ। ਤੇ ਕਿਸੇ ਨੂੰ ਵੀ ਕਿਸੇ ਦਾ ਹੱਕ ਮਾਰਨ ਦਾ ਹੱਕ ਹੈ ਹੀ ਨਹੀਂ। ਠੀਕ ਹੈ? ਹੁਣ ਤੇਰਾ ਉਸ ਦੁਕਾਨ ਨਾਲ ਕੋਈ ਲੈਣਾ ਦੇਣਾ ਨਹੀਂ। ਤੂੰ ਆਪਣਾ ਕੰਮ ਕਰ, ਇਮਾਨਦਾਰੀ ਨਾਲ ਕੰਮ ਕਰ।
ਹਾਂਜੀ ਵੀਰੇ।
ਤੇਰੇ ਜਿਹੜੇ ਪੈਸੇ ਨੇ ਤੈਨੂੰ ਮਿਲਦੇ ਰਹਿਣਗੇ, ਠੀਕ ਹੈ? ਮੈਂ ਦੇਖਦਾ ਕਿਸੇ ਤੈਨੂੰ ਦੁਕਾਨ 'ਤੇ ਲਵਾ ਦੂੰਗਾ।
ਹਾਂਜੀ ਵੀਰੇ।
ਹੁਣ ਤੂੰ ਆਹ ਪੈਸਿਆਂ ਨਾਲ ਆਪਣਾ ਗੁਜ਼ਾਰਾ ਕਰ, ਠੀਕ ਹੈ?
ਠੀਕ ਹੈ ਵੀਰੇ। ਹਾਂਜੀ ਵੀਰੇ। Thank you ਵੀਰੇ।
Thank you ਮੈਨੂੰ ਨਹੀਂ ਕਰਨਾ, ਹਮੇਸ਼ਾ ਸ਼ੁਕਰ ਪਰਮਾਤਮਾ ਦਾ ਕਰਨਾ, ਠੀਕ ਹੈ?
ਹਾਂਜੀ ਵੀਰੇ।
ਚੱਲ ਮੇਰਾ ਪੁੱਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਰੱਬਾ ਮਾਫ ਕਰੀ, ਮੇਰਾ ਤਰੀਕਾ ਤਾਂ ਗਲਤ ਹੋ ਸਕਦਾ, ਪਰ ਮੇਰੀ ਮਨਸ਼ਾ ਨਹੀਂ। ਮੈਂ ਜੋ ਸੋਚ ਕੇ ਇਹ ਕੀਤਾ, ਉਹ ਤੁਹਾਨੂੰ ਪਤਾ ਲੱਗ ਹੀ ਗਿਆ ਕਿ ਗਰੀਬ ਕੁੜੀ ਦਾ ਕੋਈ ਹੱਕ ਮਾਰ ਰਿਹਾ ਸੀ। ਤੇ ਮੇਰੀ ਨਜ਼ਰ ਦੇ ਸਾਹਮਣੇ ਕਿਸੇ ਦਾ ਕੋਈ ਹੱਕ ਮਾਰਦਾ ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦਾ। ਜੇ ਮੇਰੇ ਤੋਂ ਕੋਈ ਗਲਤੀ ਹੋਈ ਰੱਬਾ, ਜ਼ਰੂਰ ਮਾਫ ਕਰ ਦਿਓ। ਸ਼ੁਕਰ ਹੈ ਵਾਹਿਗੁਰੂ ਜੀ।